ਲਓ ਬਾਈ ਮਿੱਤਰੋ, ਉਹ ਧੁੰਦ ਹੀ ਬਹੁਤ ਆ, ਦੀਂਦਾ ਨਹੀਂ ਕੱਖ, ਬਹੁਤ ਜ਼ਿਆਦਾ ਧੁੰਦ ਆ। ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ ਤੇ ਧੁੰਦ ਅੱਜ ਬਹੁਤ ਜ਼ਿਆਦਾ। ਚੱਲ ਤੁਹਾਨੂੰ ਬਾਹਰ ਨਿਕਲ ਕੇ ਦਿਖਾਈ ਦਿੰਦਾ ਮੈਂ ਅੱਜ vlog ਦੀ ਸਟਾਰਟਿੰਗ ਘਰੋਂ ਕੀਤੀ ਆਪਾਂ। ਤੇ ਆਹ ਤੁਹਾਨੂੰ ਨਿੱਕੇ ਬੱਚੇ ਦਿਖਾ ਦਈਏ, ਇੱਕ ਰੱਤਾ ਨਿਕਲੂ, ਇੱਕ ਗੋਲਾ ਨਿਕਲੂਗਾ ਨੀਲਾ। ਲਓ ਬਾਈ ਜੀ, ਕਰਮ ਵਾਲੇ ਦੇ ਇਹਦੇ ਸਿਰੇ ਚੜ ਜਾਣ। ਆ ਵੀ ਇੱਕ ਰੱਤਾ ਹੋਊਗਾ ਤੇ ਇੱਕ ਹੋਊਗਾ ਨੀਲਾ। ਤੇ ਆਹ ਚੀਨਾ ਅੱਗੇ ਇਹਦੇ ਚਿੱਟੇ ਹੀ ਹੁੰਦੇ ਆ, ਐਤਕੀ ਇਹਦੇ ਨੀਲੇ ਆ। ਤੇ ਲਓ ਜੀ, ਬਾਹਰ ਦਾ ਮਾਹੌਲ ਵੀ ਦਿਖਾ ਦਿੰਦਾ ਮੈਂ। ਲਓ ਬਾਈ ਮਿੱਤਰੋ, ਧੁੰਦ ਬਾਹਰ ਬਹੁਤ ਜ਼ਿਆਦਾ ਹੈ ਜੀ। ਲਓ ਬਾਈ ਮਿੱਤਰੋ, ਮੌਸਮ ਕੁਛ ਸਾਫ਼ ਹੋ ਗਿਆ। ਤੇ ਇੱਕ ਬੱਚਾ ਇਹਦੇ ਚ ਗਲਾਸ ਦਾ ਸੀ, ਉਹਨੂੰ ਦਵਾਈ ਦੂਈ ਦੇਤੀ, ਜ਼ੁਕਾਮ ਸੀਗਾ ਬਾਬਾ, ਮੈਨੂੰ ਪਤਾ ਲੱਗ ਗਿਆ ਹਜੇ ਗਲਾਸ ਦਾ ਹੀ ਸੀਗਾ। ਤੇ ਮੁੜ ਕੇ ਉਹਨੂੰ ਸਾਫ਼ ਸੂਫ ਕਰਕੇ ਇਹਦੇ ਉਹ ਬੈਠਾ, ਉਹ ਬੈਠਾ ਜਿਹੜਾ ਖੁਰਕੀ ਜਾਂਦਾ, ਜ਼ੁਕਾਮ ਦੀ ਦਵਾਈ ਦੇ ਦਿੱਤੀ ਆ, ਹੁਣ ਸੈੱਟ ਆ। ਤੇ ਇਹਦੇ 'ਚ ਹੈਗੇ ਆ ਤਿੰਨ ਵੱਡੇ ਆ ਸ਼ਾਇਦ, ਹਾਂ ਤਿੰਨ ਵੱਡੇ ਆ, ਤਿੰਨ ਮਾੜੇ ਜਿਹੇ ਵੱਡੇ ਆ ਤੇ ਬਾਕੀ ਸਾਰੇ ਛੋਟੇ ਹੀ ਆ ਇਹ। ਇੱਕ ਤਾਂ ਵੱਡਾ ਬੈਠਾ ਕਲਕੱਤਾ, ਇੱਕ ਉਹ ਲਾਲ ਹਰੀ ਬਗਲ ਵਾਲਾ ਉਹ ਬੈਠਾ, ਇੱਕ ਚਿੱਟਾ ਲਾਲ ਹਰੀ ਬਗਲ ਵਾਲਾ ਹੋਰ ਆ ਉਹ ਆ, ਇੱਕ ਉਹ ਫਿਰਦੀ ਸ਼ਾਹ ਗੰਜੀ ਦੀ ਭੈਣ, ਚਾਰ ਆ। ਲਓ ਜੀ, ਆਪਾਂ ਬੈਂਕ 'ਚ ਆਏ ਆ, ਧੂਰਕੋਟ ਥੋੜ੍ਹਾ ਜਿਹਾ ਕੰਮ ਸੀਗਾ। ਲਓ ਬਈ ਮਿੱਤਰੋ, ਅੱਜ ਮੌਸਮ ਇੰਨਾ ਕਲੀਅਰ ਨਹੀਂ ਹੋਇਆ ਤੇ ਬੱਚੇ ਬੁੱਚੇ ਨਹੀਂ ਕੱਢੇ ਬਾਹਰ। ਤੇ ਹੁਣ ਮੈਂ ਕਿਹਾ ਬਈ ਵੱਢੀਏ ਪੱਠੇ, ਪੱਠੇ ਵੱਢ ਕੇ ਸਿੱਟ ਗਏ ਤੇ ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਫਿਰ ਤੁਹਾਨੂੰ ਕਬੂਤਰ ਕਬਾਤਰ ਦਿਖਾਵਾਂਗੇ, ਕੁਛ ਵਿੱਚੋਂ ਜੋੜੇ ਵੀ ਆ, ਜੋੜੇ ਵੀ ਦਿਖਾਵਾਂਗੇ, ਘੈਂਟ ਗੱਲਬਾਤ।
ਲਓ ਬਈ ਮਿੱਤਰੋ, ਉਹਨਾਂ ਦਾ ਵੀ ਜਾਲੀ ਦਾ ਕੰਮ ਚੱਲੀ ਜਾਂਦਾ ਤੇ ਪੱਠੇ ਆਪਾਂ ਵੱਢਤੇ ਆ। ਪੱਠੇ ਵੱਢ ਕੇ ਤੇ ਕੁਛ ਪਏ ਸੀਗੇ, ਮੈਂ ਤਾਂ ਹੀ ਥੋੜ੍ਹੇ ਵੱਧੇ, ਜੇ ਘੱਟ ਹੋਏ ਤਾਂ ਫਿਰ ਵੱਢ ਲਾਂਗੇ। ਲਓ ਜੀ, ਪੱਠੇ ਪਾ ਦੇ ਬਸ, ਉਤਰਨ ਵਾਲੇ ਆ ਪੱਠੇ। ਕਬੂਤਰਾਂ ਨੂੰ ਦਾਣਾ ਪਾਣੀ ਪਾ ਦੇ ਗਿਆ। ਅੱਜ ਤਾਂ ਲੇਟ ਹੀ ਹੋ ਗਏ, ਅੱਗੇ ਤਾਂ ਮੈਂ ਢਾਈ ਤਿੰਨ ਵਜੇ ਪਾ ਦਿੰਦਾ ਨਾ, ਅੱਜ ਤਾਂ ਲੇਟ ਬਹੁਤ ਆ। ਤੇ ਪਾਈਏ ਦਾਣਾ ਪਾਣੀ ਤੇ ਉਦੋਂ ਬਾਅਦ ਅੱਜ ਆ ਵੀ ਟਿਊਸ਼ਨ ਨਹੀਂ ਗਿਆ, ਘਰੇ ਫਿਰਦਾ, ਪਤਾ ਨਹੀਂ ਕੀ ਗੱਲ ਆ। ਤੇ ਲਓ ਬਾਈ ਮਿੱਤਰੋ, ਦਾਣਾ ਪਾਣੀ ਦਿੱਤਾ ਆਪਾਂ, ਦਾਣੇ ਪਾਣੀ ਦੀ ਦਿੱਕਤ ਹੁੰਦੀ ਹੈ ਬਾਹਲੀ। ਦਾਣਾ ਪਾਣੀ ਪਾਤਾ ਤੇ ਦਾਣਾ ਪਾਣੀ ਦੀ ਦਿੱਕਤ ਹੁੰਦੀ ਆ। ਪਰਮਾਤਮਾ ਮਿਹਰ ਕਰੇ, ਕੱਲ੍ਹ ਨੂੰ ਦਿਨ ਲਾਵੇ ਤੇ ਕਬੂਤਰ ਕੱਢ ਕੇ ਬਾਹਰ। ਤੇ ਜੋਤ ਉਹ ਫਿਰਦਾ, ਬਸ ਦਾਣੇ ਚੁਗ ਲੈਣਗੇ ਸਾਰੇ। ਅੱਜ ਤਾਂ ਵੈਸੇ ਲੇਟ ਹੀ ਹੋ ਗਿਆ, ਅੱਜ ਦਾਣਾ ਪਾਣੀ ਵੀ ਲੇਟ ਪਾਇਆ। ਤਾਂ ਇਹਨਾਂ ਨੂੰ ਦਾਣੇ ਹੋਰ ਪਾ ਓ ਸ਼ੋਰੇ, ਦਾਣੇ ਪਾਈ ਇਹਨਾਂ ਨੂੰ ਹੋਰ। ਆ ਖਾ ਗਏ ਦਾਣੇ, ਐ ਬੱਤਰੀ ਪਾਈ ਦੇ ਆ, ਖਾਣ ਵਾਲੇ ਖਾ ਜਾਂਦੇ ਆ, ਪਾਣੀ ਤਾਂ ਨਹੀਂ ਪੀ ਕੇ। ਤੇ ਜੋ ਇਹਨਾਂ ਨੂੰ ਪਾ ਜਾ ਪੁੱਤ। ਲਓ ਜੀ, ਕੱਲ ਨੂੰ ਮਿਣੇ ਕਿਹਦੇ ਕਿੰਨੇ ਰਹਿੰਦੇ, ਕਿਹਦੇ ਕਿੰਨੇ ਰਹਿੰਦੇ। ਲਓ ਬਾਈ ਜੀ,
ਆ ਚਾਰ ਕੀ
ਆ ਜਿਹੜੇ ਹੈਗੇ ਆ ਪੂੰਝੇ ਪਾਂਝੇ ਜਿੰਨਾ ਦੇ।
ਇਹ ਡਈ ਸਾਰੇ ਨਾ ਪੱਟੀ ਇੱਧਰ ਨੂੰ।
ਲਓ ਜੀ, ਇਹ ਵੀ ਪੱਟਿਆ। ਲੈ ਫੜ ਦੂਜੇ, ਉਹ ਰੱਤੀ ਫੜੀ, ਰੱਤੀਆਂ ਦੋਵੇਂ ਫੜ ਕੇ ਲਿਆ। ਰੋਕ ਦੇ ਵੀਡੀਓ ਮਾੜੀ, ਰੋਕ ਦਿਆ ਕਰ।
ਕਰਦੇ।
ਇਹਦੇ ਕਿੰਨੇ ਕਿੰਨੇ ਰਹਿੰਦੇ ਕੋਈ ਸਮਝ ਨਹੀਂ ਆਉਂਦੀ। ਇਹ ਤਾਂ ਪਾਸਾ ਰਹਿ ਗਿਆ ਹੀ ਰਹਿ ਗਿਆ, ਕੰਨੀਆਂ ਵਾਲਾ ਪੱਟ ਇੱਧਰੋਂ ਵੀ ਕੰਨੀਆਂ ਵਾਲੇ ਰਹਿ ਗਏ।
ਪੜਦਾ ਬਾਹਰ ਦੇ ਬਾਹਰ।
ਫੜ। ਕੀ ਕੀਤਾ?
ਹੈ ਪੱਟਿਆ ਨਹੀਂ ਗਿਆ।
ਖਿੱਚ ਖਿੱਚ। ਚੱਲੀ ਜਾਂਦੀ ਵੀਡੀਓ।
ਉਹ ਭਰਾਵਾ ਪੱਕਿਆ ਸੀ, ਇਹ ਪੱਕਿਆ ਸੀ। ਆਹ ਖੂਨ ਨਿਕਲਿਆ।
ਕੀ ਪੱਕੀ? ਕੋਈ ਨੀ।
ਗਲਤ ਪੱਟਦਾ
ਨਹੀਂ, ਐਂ ਤਾਂ
ਕਿੱਥੇ ਆ? ਕਿੱਥੇ ਆਈ?
ਲੱਗ ਜੂ, ਲੱਗ ਜੂ।
ਕਿੱਥੇ ਹੈ? ਆਵੇ ਉਹਦੇ ਵੀ ਆ ਨਵਾਂ ਆਇਆ ਸੀ ਜਿਹੜਾ ਤੇ ਪੱਟਦਾ।
ਰੋਕੀ ਆ ਵੀਡੀਓ, ਇਹ ਪੂੰਝੇ ਤੋਂ ਪੱਟਿਆ ਗਿਆ। ਰੋਕੀ ਆ ਵੀਡੀਓ।
ਰੁਕ ਜਾ।
ਲਓ ਜੀ ਮਿੱਤਰੋ, ਅੱਜ ਆਪਾਂ ਧਾਰ ਤੋਂ ਛੁੱਟੀ ਤੇ ਆ ਤੇ ਦਾਣਾ ਚੁਗ ਲਿਆ ਕਬੂਤਰਾਂ ਨੇ। ਆ ਕੱਢ ਬਾਹਰ, ਇੰਨੇ ਦਾਣੇ ਪਾਈ ਦੇ ਹੁੰਦੇ ਆ।
ਉਹ ਮਨ ਲੱਗਾ ਜਾ।
ਦਾਣੇ ਕੱਢਦੇ ਆ ਬਾਹਰ ਤੇ ਵਲੌਗ ਦੀ ਕਰਦੇ ਆ ਫਿਰ ਸਮਾਪਤੀ। ਆਪਾਂ ਰੂਟੀਨ ਡੇਲੀ ਕਬੂਤਰਾਂ ਦਾ ਰੂਟੀਨ ਹੀ ਦਿਖਾਉਣਾ ਆ ਵੀਰੇ ਆਪਾਂ ਤਾਂ, ਹਨਾ, ਆਪਦਾ ਜੋ ਵੀ ਹੁੰਦਾ ਡੇਲੀ ਦਾ ਡੇ ਬਾਈ ਡੇ ਰੂਟੀਨ ਜੋ ਨਿੱਤ ਦਾ ਹੁੰਦਾ।
ਹੁੰਦਾ ਸੀ ਉਹ।
ਆਹ ਖੜਾ ਬੰਦਾ, ਇਹਨੂੰ ਥੋੜਾ ਜਿਹਾ ਕੱਢ ਦੇ ਬਾਹਰ, ਕੱਢ ਦੇ।
ਮਾਰਿਆ ਢਲ
ਹਾਂ, ਲਓ ਜੀ, ਇਹਦੇ ਵਿੱਚ ਸਿਰਫ ਤਿੰਨ ਬੱਚੇ, ਕੁਛ ਵੱਡੇ ਆ, ਬਾਕੀ ਨਿੱਕੇ ਆ। ਤੇ ਉਹ ਇਕੱਠੀ ਜੀ ਕਿਵੇਂ ਹੋਈ ਬੈਠੀ ਆ? ਵੈਸੇ ਉਹਨੂੰ ਦਵਾਈ ਦਿੱਤੀ ਆ, ਉਹਨੂੰ ਜ਼ੁਕਾਮ ਸੀ ਉਹਨਾਂ ਤੋਂ।
ਨਹਾ ਕੇ ਹਟੀ ਆ।
ਉਹ ਨਹਾ ਕੇ ਹਟੀ ਆ।
ਹਾਂ, ਸ- ਉਹ ਜਿੰਨੇ ਵੀ ਇਕੱਠੇ ਆ ਸਾਰੇ ਨਹਾ ਕੇ ਹਟੇ ਆ।
ਠੀਕ ਆ। ਨਾ ਜਮੀ ਵੀ ਡਿੱਗ ਪਈ, ਉਹਨੂੰ ਵੀ ਲਾ ਦਿਆਂਗੇ ਵਾਢਾ। ਮਿਸਤਰੀ ਹੋ ਜੂਗਾ ਵਿਹਲਾ ਹੁਣ ਤੇ ਉਹ ਮੋਟਰ ਵਾਲਾ ਸਟਾਰਟਰ ਵਾਲਾ ਕੋਠਾ ਜਿਹਾ ਬਣਾਈਏ। ਤੇ ਅੱਜ ਦੋ ਤਿੰਨ ਕਬੂਤਰ ਪੱਟ ਤੇ ਜਿਹੜੇ ਬਈ ਰਹਿੰਦੇ ਸੀਗੇ। ਤੇ ਚਲੋ ਠੀਕ ਆ ਬਾਈ ਜੀ, ਮੇਰਾ ਵੀਰ ਨਾਲ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਭਰਾ ਬਣ ਕੇ ਸਪੋਰਟ ਕਰਿਆ ਕਰੋ ਵੀਰ ਬਣ ਕੇ। ਤੇ ਮੇਰਾ ਵੀਰ ਬਣਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ। ਵੀਰੇ ਆਪਾਂ ਉਨਾ ਹੀ ਦਿਖਾਉਣਾ ਬਈ ਜਿੰਨਾ ਆਪਾਂ ਤੁਰਦੇ ਫਿਰਦੇ ਹਾਂ, ਲੋਕਾਂ ਨੂੰ ਆਪਾਂ ਤੋਂ ਮੈਥੋਂ ਐਵੇਂ ਨਹੀਂ ਹੁੰਦੀ ਬਈ ਸ਼ੋਸ਼ੇਬਾਜੀ। ਅਸੀਂ ਤਾਂ ਟਾਵਰ ਤੇ ਹੀ ਮੇਲਾ ਲੱਗੀ ਜਾਂਦਾ, ਚਿੱਟੇ ਦੋ ਤਿੰਨ ਸੀ ਵਿੱਚ। ਚਲੋ ਠੀਕ ਆ ਬਾਈ ਜੀ, ਕਰਨ ਲੱਗੇ ਆਪਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਬਾਈ ਮਿੱਤਰੋ, ਸਮਾਪਤੀ ਤੋਂ ਬਾਅਦ ਮੈਂ ਕਿਹਾ ਚੱਲ ਥੋੜਾ ਜਿਹਾ ਬਾਹਰ ਆਇਆ ਸੀ, ਮੈਂ ਕਿਹਾ ਬਾਹਰ ਦਾ ਮਾਹੌਲ ਵੀ ਦਿਖਾ ਦਈਏ। ਸ਼ੋ ਇਹ ਮੇਰੇ ਪਿੰਡ ਦਾ ਰੌਣਕ ਮੇਲਾ, ਮੇਰੇ ਸਾਈਡ ਵਾਲਾ ਬੱਸ ਸਟੈਂਡ। ਸਾਡੇ ਪਿੰਡ ਬੱਸ ਸਟੈਂਡ ਦੋ ਆ, ਇੱਕ ਮੱਲਣ ਵਾਲਾ ਵੱਜਦਾ ਤੇ ਇੱਕ ਵੱਜਦਾ ਕੌਣੀ ਵਾਲਾ ਬੱਸ ਸਟੈਂਡ, ਦੋ ਬੱਸ ਸਟੈਂਡ ਆ। ਤੇ ਮੈਂ ਕਿਹਾ ਚੱਲ ਰੌਣਕ ਮੇਲਾ ਦਿਖਾ ਦਈਏ, ਤੁਰੇ ਜਾਂਦੇ ਸ਼ੁਗਲ ਕਰ ਲਈਏ। ਹਾਂ ਬਈ, ਇਹ ਬੱਸ ਸਟੈਂਡ ਹੈ ਮੇਰੇ ਪਿੰਡ ਵਾਲਾ।